ਮੰਨ ਕੇ ਨਾ ਕੋਈ ਆਇਓ, ਮੱਝ ਪੂਰੇ ਕੱਦ ਦੀ ਹੈ ਜੀ, ਡਬਲ ਮੱਝ ਆ ਪੂਰੀ।
ਠੀਕ ਹੈ, ਕੱਦ ਵਧੀਆ, ਚੰਗੀ ਸਮੀ ਵੀ ਆ।
ਹਾਂਜੀ,
ਕੁੰਡੇ ਸੀਮਨ ਲਾਇਆ ਉਹ ਕਿਹੜਾ ਗਾ?
ਉਹ ਹੈਗਾ ਜੀ ਲక్ష్ਮੀ ਡੇਅਰੀ ਫਾਰਮ ਵਾਲੇ kohinoor ਬੁੱਲ ਦਾ।
ਦੁੱਧ ਦਿੱਤਾ ਇਹਨੇ ਦੂਜੇ ਸੂਏ।
ਇਹਨੇ ਪੰਦਰਾਂ ਕਿਲੋ ਦਿੱਤਾ ਜੀ ਆਪਣੇ ਕੋਲੇ, ਪਚਾਨਵੇਂ ਪਰਸੈਂਟ ਕੱਟੀ ਹੋਈ ਦਊ।
ਠੀਕ ਹੈ।
ਹਾਂਜੀ ਹਾਂ,
ਬਾਕੀ ਸੀਮਨ ਤੋਂ ਅੱਜ ਦੀ ਵੀਡੀਓ ਬਣਾ ਰਹੇ ਆ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ ਹੈ। ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਤੀਜਾ ਸੂਆ ਇਹਨੇ ਸੂਣਾ ਹੈ ਤੇ ਹਜੇ ਤਕਰੀਬਨ ਹਫ਼ਤਾ ਕਿਦਾ ਦਿਨਾਂ ਦੇ ਮੁਤਾਬਕ ਬਾਕੀ ਆ ਹਜੇ ਸੂਣ ਦਾ। ਚੰਗਾ ਸੀਮਨ ਲੱਗਿਆ ਵਾ ਤੇ ਵਧੀਆ ਇਹਦਾ ਦੁੱਧ ਦਿੱਤਾ ਵਾ, ਠੰਡੀ ਸੀਲ ਆ ਗਈ। ਤੇ ਬਾਕੀ ਜੋ ਗੱਲਬਾਤ ਆ ਉਹ ਸਾਰੀ ਆਪਾਂ ਬਾਈ ਤੋਂ ਪੁੱਛਾਂਗੇ, ਪੂਰੀ ਡਿਟੇਲ ਤੁਹਾਨੂੰ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਰੇਟ ਇਹਦਾ ਫੋਨ ਤੇ ਹੋਊਗਾ। ਬਾਕੀ ਸਾਰੀ ਡਿਟੇਲ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਾਂਗੇ। ਜਿਹਨੂੰ ਵੀ ਪਸੰਦ ਆਉਂਦੀ ਹੈ ਤੁਸੀਂ ਆਦੀ ਫੁੱਲ ਤਸੱਲੀ ਕਰ ਲਿਓ, ਫੁੱਲ ਤਸੱਲੀ ਕਰਕੇ ਤੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋਗੇ। ਤੇ ਆਜੋ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਸਾਰੀ ਆਪਾਂ ਡਿਟੇਲ ਲੈਂਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਪ੍ਰਦੀਪ ਸਿੰਘ ਹੈ ਜੀ ਤੇ ਪਿੰਡ ਆਦਮਪੁਰਾ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ, ਜ਼ਿਲ੍ਹਾ ਬਠਿੰਡਾ।
ਹਾਂਜੀ,
ਠੀਕ ਹੈ, ਆਸੇ ਪਾਸੇ ਦੇ ਪਿੰਡ?
ਆਸੇ ਪਾਸੇ ਆਪਣੇ ਸੈਦੋ ਕੇ ਰਹਿ ਜਾਂਦਾ ਜੀ, ਕਾਂਗੜ, ਦੀਨਾ ਸਾਹਿਬ, ਬੁਰਜ ਰਾਏਗੜ੍ਹ।
ਠੀਕ ਹੈ, ਬੁਰਜ ਰਾਜਗੜ੍ਹ ਆ, ਜੰਗੀ ਆਣਾ, ਸਲਾਬਤਪੁਰਾ ਹਨਾ, ਬਾਕੀ ਭਦੌੜ ਸ਼ਹਿਰ ਨੇੜੇ ਪੈ ਜਾਂਦਾ ਹਨਾ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ। ਤੇ ਜਿਹੜੀ ਬਾਈ ਆਪਾਂ ਇਹ ਮੱਝ ਵੇਚਣ ਲੱਗੇ ਆ, ਆਪਣੇ ਘਰ ਦੀ ਕੋਈ ਆ ਨਾ?
ਹਾਂ ਹਾਂ, ਘਰ ਦੀ ਮੱਝ ਹੈ ਬਈ ਆਪਣੇ।
ਠੀਕ ਹੈ।
ਹਾਂਜੀ,
ਤੇ ਕਿਹੜਾ ਸੂਆ ਸੂਣਾ ਨੇ ਇਸ ਵਾਰ?
ਇਹਨੇ ਤੀਜਾ ਸੂਣਾ ਬਈ, ਓਰੀਜਨਲ ਜਮਾ।
ਰੀਜਨਲ ਤੀਜਾ।
ਹਾਂਜੀ
ਠੀਕ ਹੈ, ਦੋ ਸੂਏ ਜਾਣੀ ਆਪਾਂ ਚੋਈ ਹੈ।
ਹਾਂਜੀ, ਘਰੇ ਚੋਈ ਹੈ ਦੋ ਸੂਏ।
ਠੀਕ ਹੈ, ਕਿੰਨਾ ਦੁੱਧ ਦਿੱਤਾ ਇਹਨੇ ਦੂਜੇ ਸੂਏ?
ਇਹਨੇ ਪੰਦਰਾਂ ਕਿਲੋ ਦਿੱਤਾ ਜੀ ਆਪਣੇ ਕੋਲੇ।
ਪੰਦਰਾਂ ਕਿਲੋ ਆਪਾਂ ਚੋਇਆ ਜਾਣੀ।
ਹਾਂਜੀ ਹਾਂਜੀ, ਚੋਇਆ ਜੀ।
ਠੀਕ ਹੈ, ਤੇ ਕਿੰਨਾ ਕੁ ਟਾਈਮ ਦੇ ਗਈ ਸੀ ਦੁੱਧ, ਲੰਮਾ ਸਮਾਂ ਦੇ ਗਈ ਸੀ?
ਹਾਂ, ਦੁੱਧ ਲੰਮਾ ਸਮਾਂ ਦਿੱਤਾ ਜੀ।
ਠੀਕ ਹੈ।
ਹਾਂਜੀ,
ਤੇ ਹੁਣ ਇਹਦੇ ਦਿਨ ਕਿੰਨੇ ਪਏ ਆ?
ਇਹ ਹਫਤਾ ਕੁ ਲੈ ਜੂ ਜੀ, ਗਿਆਰਾਂ ਤਰੀਕ ਨੂੰ ਦਿਨ ਪੂਰੇ ਇਹਦੇ, ਉੱਤੇ ਵੀ ਲੈ ਜੂ ਜੀ।
ਅੱਛਾ, ਕੁਛ ਦਿਨ ਉੱਤੇ ਲੈ ਜੂਗੀ, ਵੀ ਅੰਦਾਜ਼ਾ ਕਿ ਇੱਕ ਹਫ਼ਤਾ ਲਿਜਾ ਸਕਦਾ।
ਹਾਂ, ਉੱਤੇ ਵੀ ਲਿਜਾ ਸਕਦੀ ਹੈ ਜੀ। ਹਾਂ, ਇੱਕ ਹਫਤਾ ਜੀ।
ਠੀਕ ਆ। ਤੇ ਇਹਦਾ ਕੋਈ ਆਪ ਦਾ ਤਾਂ ਨਹੀਂ ਪਤਾ ਕੋਈ ਵੀ ਕਿਹੜੇ ਸੀਮਨ ਦੀ ਜਾਂ
ਇਹ ਆਪ ਹੀ ਸਰਕਾਰੀ ਸੀਮਨ ਦੀ ਹੈ ਜੀ, ਇੱਥੋਂ ਪਿੰਡ ਦੇ ਡਾਕਟਰ ਤੋਂ ਭਰਾਇਆ ਸੀ ਆਪਣੇ ਤੋਂ।
ਆਪ ਸਰਕਾਰੀ ਸੀਮਨ ਦੀ ਆ ਇਹ?
ਹਾਂਜੀ,
ਠੀਕ ਆ। ਤੇ ਜਿਹੜਾ ਆਪਾਂ ਇਹਦੇ ਸੀਮਨ ਲਾਇਆ ਉਹ ਕਿਹੜਾ ਗਾ?
ਉਹ ਹੈਗਾ ਜੀ ਲక్ష్ਮੀ ਡੇਅਰੀ ਫਾਰਮ ਵਾਲੇ kohinoor ਬੁੱਲ ਦਾ।
ਅੱਛਾ ਠੀਕ ਆ, ਉਹ ਐਲ ਡੀ ਐਫ kohinoor ਦਾ ਸੀਮਨ ਲੱਗਿਆ ਹੋਇਆ ਇਹਦੇ।
ਹਾਂਜੀ, ਇਹ ਐਤਕੀ ਪਿਛਲੇ ਸੂਏ ਨੇ ਕੱਟਾ ਦਿੱਤਾ ਜੀ, ਐਤਕੀ ਕੱਟੀ ਦੀ ਉਮੀਦ ਆ ਬਹੁਤ।
ਠੀਕ ਹੈ। ਲਓ ਵੀ ਸੀਮਨ ਬਹੁਤ ਚੰਗਾ ਲੱਗਿਆ ਵਾ। ਅੱਛਾ, ਵੀ ਉਮੀਦ ਆ ਵੀ ਕੱਟੀ ਦੇ ਸਕਦੀ ਆ।
ਹਾਂ, ਨੱਬੇ ਪਚਾਨਵੇਂ ਪਰਸੈਂਟ ਕੱਟੀ ਹੋਈ ਦਊ।
ਠੀਕ ਹੈ। ਬਾਕੀ ਸੀਮਨ ਬਹੁਤ ਟੌਪ ਦਾ ਲੱਗਿਆ ਵਾ ਹਨਾ।
ਹਾਂਜੀ ਹਾਂਜੀ, ਹਾਂ, ਉਹ ਸਟਰਾ ਆਪਣੇ ਕੋਲੇ ਪਿਆ, ਉਹ ਵੀ ਦੇ ਦਾਂਗੇ ਨਾਲ।
ਠੀਕ ਹੈ, ਜੇ ਕਿਸੇ ਨੇ ਦੇਖਣਾ ਹੋਵੇ ਤਾਂ ਵੀ ਸਟਰਾ ਵੀ ਦੇਖ ਸਕਦਾ ਹਨਾ।
ਹਾਂ ਹਾਂ ਜੀ, ਹਾਂ, ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਮੁੱਲ ਆਪਾਂ ਇਹਦਾ ਕਿੰਨਾ ਕਰਦੇ ਆ?
ਤੇ ਮੁੱਲ ਫੋਨ ਤੇ ਹੀ ਕਰ ਲਾਂਗੇ ਜੀ, ਜਾਇਜ਼ ਹੀ ਹੋਊਗਾ ਮੁੱਲ ਪਸ਼ੂ ਦੇ ਹਿਸਾਬ ਨਾਲ।
ਤੇ ਮੁੱਲ ਜਾਇਜ਼ ਹੋਊਗਾ, ਹੋ ਜੂ ਫੋਨ ਤੇ।
ਹਾਂਜੀ
ਠੀਕ ਹੈ।
ਹਾਂਜੀ, ਹੁਣ ਮੇਰਾ ਛੇ ਫੁੱਟ ਦੇ ਕਰੀਬ ਕੱਦ ਆ ਜੀ, ਤੇ ਜਿਵੇਂ ਮੈਂ ਕੋਲੇ ਖੜਾ, ਮੱਝ ਦੱਸ ਦੂਈ ਆ।
ਹੂੰ, ਸਹੀ ਗੱਲ ਆ।
ਹਾਂ
ਤੇ ਉਹ ਕਿਵੇਂ ਆ, ਸੀਲ ਆ ਗਈ?
ਹਾਂ ਹਾਂ, ਮੱਝ ਪੂਰੀ ਸੀਲ ਆ, ਚੋਣ ਦੀ ਵਧੀਆ ਜੀ।
ਠੀਕ ਹੈ। ਚੋਣ ਚਾਣ ਚ ਕਿਵੇਂ ਰਹੀ ਆ?
ਇੱਕ ਆਪਾਂ ਹਾਂ ਦੱਸ ਕੇ ਦੇਵਾਂਗੇ ਨਾ, ਜਮਾਂਦਰੂ ਥਣ ਮੋਟਾ ਦਿਖਾਉਂਦੀ ਆ।
ਪੂਰੀ ਵਧੀਆ ਗਈ। ਇੱਕ
ਹਾਂ, ਤੇ ਦੁੱਧ ਚਾਰਾਂ ਚ ਬਰਾਬਰ ਆਉਂਦਾ ਜੀ,
ਦੁੱਧ ਜਾਣੀ ਸਹੀ ਆ, ਵੀ ਉਹ ਕੋਈ ਦਿੱਕਤ ਨਹੀਂ, ਦੇਖਣ ਨੂੰ ਹੀ ਲੱਗਦਾ ਹਨਾ।
ਦੁੱਧ ਜਮਾ ਸਹੀ ਹੈ ਜੀ। ਹਾਂ, ਕੋਈ ਕਹਾਂ ਦੇਖਣ ਨੂੰ ਦਿਖਾਉਂਦੀ ਹੈ ਜੀ।
ਠੀਕ ਹੈ।
ਇੱਧਰ ਨੂੰ ਆਇਆ ਪੁੱਤ।
ਆ ਦੋਸਤੋ ਦੇਖ ਸਕਦੇ ਹੋ,
ਹਾਂ, ਥੋੜਾ ਉਪਰਾ ਕਰਦੇ ਆ ਕਿਉਂਕਿ ਬੰਦੇ ਬੰਦੇ ਘੱਟ ਆਉਂਦੇ ਆ, ਡਾਕਟਰ ਤੋਂ ਡਰਦੇ ਆ ਪਸ਼ੂ।
ਤੇ ਥਣ ਤਕਰੀਬਨ ਚਾਹੇ ਇੱਕੋ ਜਿਹੀ ਹੈਗੇ ਤੇ ਥਣ ਦੇਖਣ ਨੂੰ ਹੀ ਮੋਟਾ ਹੈਗਾ, ਵੈਸੇ ਕੋਈ ਕੋਈ ਨੁਕਸ ਨਹੀਂ ਹੈਗਾ ਗਾ, ਇੱਕੋ ਜਿਹਾ ਦੁੱਧ ਆਉਂਦਾ ਹੈਗਾ, ਇੱਕੋ ਜਿਹਾ ਹੀ ਹੈ।
ਹਾਂਜੀ ਹਾਂਜੀ। ਹਾਂ ਹਾਂ ਜੀ। ਹਾਂ ਜੀ। ਕੱਦ ਕਾਠ ਬੇਲ ਬਾਕੀ ਮੱਝ ਦੀ।
ਬਾਕੀ ਸੰਭੀ ਬੜੀ ਚੰਗੀ ਆ ਨਾ, ਫੇਸ ਫੂਸ ਬਹੁਤ ਸੋਹਣਾ ਹੈਗਾ ਤੇ ਠੰਡੀ ਸੀਲ ਆ।
ਹਾਂ ਜੀ ਹਾਂ। ਹਾਂਜੀ ਹਾਂਜੀ।
ਬਾਕੀ ਮੇਰਾ ਕਰਕੇ ਭਾਵੇਂ ਥੋੜਾ ਜਿਹਾ ਉੱਪਰਾ ਕਰੇ, ਚਲੋ ਉੱਪਰੇ ਤੋਂ ਪਸ਼ੂ ਡਰ ਵੀ ਜਾਂਦਾ ਕਈ ਵਾਰੀ।
ਹਾਂਜੀ। ਛੋਟੀ ਮੰਨ ਕੇ ਨਾ ਕੋਈ ਆਇਓ, ਮੱਝ ਪੂਰੇ ਕੱਦ ਦੀ ਹੈ ਜੀ, ਡਬਲ ਮੱਝ ਆ ਪੂਰੀ।
ਠੀਕ ਹੈ, ਕੱਦ ਵਧੀਆ, ਚੰਗੀ ਸੰਭੀ ਵੀ ਆ, ਕੁੰਡੇ ਸਿੰਗ ਆ, ਫੁੱਲ ਆ।
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਨੂੰ ਆਪਾਂ ਤੋੜ ਕੇ ਦਿਖਾ ਦਿੰਦੇ ਆ।
ਬਸ ਮਾੜਾ ਜਿਹਾ ਡਰ ਨਾ ਜਾਵੇ ਕਈ ਵਾਰੀ ਨਾ ਅਸੀਂ।
ਥੋੜਾ ਜਿਹਾ ਪਾਸੇ ਹੋ ਜਾਂਦਾ ਕਈ ਵਾਰੀ, ਮੈਥੋਂ ਡਰ ਸਕਦੀ ਆ, ਵੈਸੇ ਠੰਡੀ ਸੀਲ ਆ।
ਹਾਂ, ਨਹੀਂ ਨਹੀਂ, ਆਏ ਤਾਂ ਇੰਨਾ ਤਾਂ ਡਰਦੀ ਵੀ ਨਹੀਂ ਕਈ ਵਾਰੀ ਕੋਈ ਇੱਧਰ ਪਸ਼ੂਆਂ ਨੂੰ।
ਤੇ ਬਾਕੀ ਆਮ ਫਾਰਮਰ ਆ, ਕੋਈ ਵਪਾਰ ਦਾ ਕੰਮ ਨਹੀਂ, ਘਰ ਦੀ ਲੋੜ ਵਾਸਤੇ ਇੰਨੇ ਕੁ ਪਸ਼ੂ ਰੱਖੇ ਆ ਤੁਸੀਂ ਤੇ।
ਆਇਆ ਪੁੱਤ ਓਏ ਇੱਧਰ। ਆਪਣੀਆਂ ਸਾਰੀਆਂ ਮੱਝਾਂ ਸੂਈਆਂ ਕਰਕੇ ਨਾ, ਤਾਂ ਇੱਕ ਉਹ ਪਹਿਲੇ ਸੂਏ ਝੋਟੀ ਨੇ ਸੂਣਾ, ਉਹਦਾ ਰਿਜ਼ਲਟ ਦੇਖਣ ਦੇ ਮਾਰੇ ਨੇ ਚਲੋ ਇਹ ਤੂੰ ਵੇਚਣ ਦੀ ਸਕੀਮ ਕਰ ਲਈ, ਨਹੀਂ ਤਾਂ ਨਹੀਂ ਨਹੀਂ ਪਹਿਲਾਂ ਕੋਈ ਨਹੀਂ ਸੀ।
ਅੱਛਾ ਅੱਛਾ, ਪਹਿਲਾਂ ਨਹੀਂ ਸੀਗੀ। ਠੀਕ ਆ।
ਹਾਂ ਜੀ।
ਤੇ ਲਓ ਵੀ ਦੋਸਤੋ, ਮੱਝ ਚੰਗੀ ਹੈ, ਸਾਫ ਸੁਥਰੀ ਹੈ, ਬਸ ਥੋੜਾ ਜਿਹਾ ਵੈਸੇ ਪਸ਼ੂਆਂ ਦਾ ਕਰਕੇ ਡਰਦੀ ਹੈਗੀ।
ਆ ਜਾ ਆ ਜਾ। ਇਹ ਪਸ਼ੂਆਂ ਨੂੰ ਤਾਂ ਥੋੜਾ ਜਿਹਾ ਫਿਰ ਕਰਦੀ ਆ ਬਈ, ਕੋਈ ਨਾ ਕਢਾ ਲੈਨੇ ਕਿਹੜਾ, ਐ ਤਾਂ ਜਾ ਵੜੂਗੀ।
ਬੇਲ ਬੂਲ ਬਹੁਤ ਆ ਗਈ, ਦੇਖ ਸਕਦੇ ਹੋ ਤੁਸੀਂ।
ਆ ਜਾ ਓਏ,
ਬਾਕੀ ਸੰਭੀ ਬੜੀ ਬਹੁਤ ਚੰਗੀ ਤੇ
ਆ ਜਾ ਆ ਜਾ। ਕੱਦ ਕਾਠ ਪੂਰਾ ਮੱਝ ਦਾ,
ਕੱਦ ਚੰਗਾ ਹੈ, ਬਾਕੀ ਪੂਰੀ ਫੁੱਲ ਰਾਜੀ ਹੈ।
ਇੱਕ ਇਹ ਬਾਹਰ ਬੂਰ ਨਹੀਂ ਨਾ ਬਾਈ ਕੱਢੀਆਂ।
ਪਿੱਠ ਪੁੜੇ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਚੰਗੀ ਹੈ।
ਹਾਂ।
ਤਕਰੀਬਨ ਜੈਡ ਬਲੈਕ ਹੀ ਹੈ, ਮਾੜੇ ਜਿਹੇ ਪੂਛ ਵਾਲ ਚਿੱਟੇ ਹੋਣਗੇ ਤੇ ਥਣ ਥੁਣ ਵੀ ਬਹੁਤ ਚੰਗੇ ਹੈਗੇ। ਤੇ ਬਾਕੀ ਅਡਰ ਬਣਾਉਣਾ ਇਹਨੇ ਸਟਾਰਟ ਕਰਤਾ ਤੇ ਮੈਂ ਇਹਦਾ ਵੀ ਤਿਆਰੀ ਤੇ ਚੰਗਾ ਅਡਰ ਤਿਆਰ ਕਰੂਗੀ, ਪਰ ਥੋੜਾ ਡਰ ਕੋਈ ਬੰਦ ਕੋਈ ਨਹੀਂ। ਦੋਸਤੋ, ਡਿਟੇਲ ਤਕਰੀਬਨ ਆਪਾਂ ਤੁਹਾਨੂੰ ਸਾਰੀ ਲੈਤੀ ਤੇ ਅੱਗੇ ਤਸੱਲੀ ਤੁਸੀਂ ਕਰਨੀ ਹੈ, ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋਗੇ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।